ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ saakhi ਭਾਈ ਕੱਟੂ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਭਾਈ ਕੱਟੂ ਜੀ ਜੋ ਸਨ, ਬਹੁਤ ਹੀ ਜ਼ਿਆਦਾ ਧਾਰਮਿਕ ਬਿਰਤੀ ਵਾਲੇ, ਨਾਮ ਜਪਣ ਵਾਲੇ, ਗੁਰੂ ਦਾ ਸੰਗ ਕਰਨ ਵਾਲੇ, ਨਿਤਨੇਮੀ sant ਮਹਾਂਪੁਰਖ ਸਨ। ਕਹਿੰਦੇ ਕਿ ਕੋਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿੱਖ ਗੁਰੂ ਲਈ ਤਾਜ਼ਾ ਸ਼ਹਿਦ ਕੱਢ ਕੇ ਲਿਜਾ ਰਿਹਾ ਸੀ। ਉਸ ਦਿਨ ਭਾਈ ਕੱਟੂ ਜੀ ਰਾਹ ਵਿੱਚ ਬੈਠੇ ਤੇ ਜਦੋਂ ਉਹ ਸਿੱਖ ਆਇਆ, ਇਹਨਾਂ ਨੇ ਕਿਹਾ, ਤੁਹਾਡੇ ਕੋਲ ਕੀ ਹੈ? ਉਹ ਸਿੱਖ ਨੇ ਕਿਹਾ, ਮੈਂ ਆਪਣੇ ਗੁਰੂ ਲਈ ਸੁੱਚੇ ਭਾਂਡੇ ਦੇ ਵਿੱਚ ਤਾਜ਼ਾ ਸ਼ਹਿਦ ਕੱਢ ਕੇ ਲਿਜਾ ਰਿਹਾ। ਤਾਂ ਭਾਈ ਕੱਟੂ ਜੀ ਨੇ ਕਿਹਾ, ਤੁਸੀਂ ਐਵੇਂ ਕਰੋ, ਮੈਨੂੰ ਥੋੜ੍ਹਾ ਜਿਹਾ ਸ਼ਹਿਦ ਦੇ ਦੇਵੋ, ਫਿਰ ਲੈ ਜਾਇਆ ਜੇ, ਕੋਈ ਗੱਲ ਨਹੀਂ, ਮੈਨੂੰ ਥੋੜ੍ਹਾ ਜਿਹਾ ਦੇ ਜਾਓ। ਅੱਗੋਂ ਸਿੱਖ ਕਹਿੰਦਾ, ਆਪਣਾ ਪਹਿਰਾਵਾ ਵੇਖ, ਆਪਣੇ ਆਪ ਨੂੰ ਵੇਖ, ਕਿੱਥੇ ਤੂੰ ਤੇ ਕਿੱਥੇ ਮੇਰਾ ਗੁਰੂ, ਤੈਨੂੰ ਨਹੀਂ ਮੈਂ ਦੇ ਸਕਦਾ। ਬੜੀ ਵਾਰ ਕਿਹਾ ਥੋੜ੍ਹਾ ਜਿਹਾ ਦੇ ਦੇਵੋ, ਫਿਰ ਲੈ ਜਾਣਾ। ਨਾ ਨਾ, ਮੈਂ ਤਾਂ ਆਪਣੇ ਗੁਰੂ ਤੋਂ ਭੋਗ ਲਵਾਉਣਾ, ਮੈਂ ਨਹੀਂ ਦੇ ਸਕਦਾ। ਬੜੀ ਕੋਸ਼ਿਸ਼ ਕੀਤੀ ਉਹਨਾਂ ਨੇ ਕਿ ਕਿਸੇ ਤਰ੍ਹਾਂ ਮੈਨੂੰ ਸ਼ਹਿਦ ਦੇ ਦੇਵੇ, ਪਰ ਉਹਨੇ ਨਾ ਦਿੱਤਾ। ਉਹ ਕਹਿੰਦੇ, ਠੀਕ ਆ ਫਿਰ ਜਾ, ਹੁਣ ਗੁਰੂ ਤੋਂ ਹੀ ਭੋਗ ਲਵਾਵੀਂ, ਲੈ ਜਾ। ਕਹਿੰਦੇ ਸਾਰੀਆਂ ਸੰਗਤਾਂ ਬੈਠੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ, ਤਾਂ ਇਹ ਸਿੱਖ ਪਹੁੰਚਿਆ ਉੱਥੇ। ਤਾਂ ਗੁਰੂ ਨੇ ਕਿਹਾ, ਹਾਂ ਭਾਈ, ਕੀ ਲੈ ਕੇ ਆਏ ਹੋ? ਤਾਂ ਉਸਨੇ ਕਿਹਾ, ਮਹਾਰਾਜ, ਤੁਹਾਡੇ ਵਾਸਤੇ ਤਾਜ਼ਾ ਸ਼ਹਿਦ ਕੱਢ ਕੇ ਲੈ ਕੇ ਆਇਆ। ਕਹਿੰਦੇ, ਲਿਆਓ ਛਕੀਏ, ਖੋਲ੍ਹੋ ਡੱਬਾ। ਜਦੋਂ ਢੱਕਣ ਖੋਲ੍ਹਿਆ ਤੇ ਕਹਿੰਦੇ ਵਿੱਚ ਕੀੜੇ ਚੱਲਣ। ਗੁਰੂ ਨੇ ਕਿਹਾ, ਉਹ ਸਿੱਖਾ, ਇਹ ਕੀ ਕੀਤਾ, ਸਾਡੇ ਲਈ ਕੀੜਿਆਂ ਵਾਲਾ ਸ਼ਹਿਦ ਲੈ ਆਇਆ? ਮਹਾਰਾਜ, ਉਹ ਸਿੱਖ ਨੇ ਕਿਹਾ, ਗਲਤੀ ਮਾਫ ਕਰਨਾ, ਪਰ ਮੈਂ ਤਾਂ ਸੁੱਚੇ ਭਾਂਡੇ ਦੇ ਵਿੱਚ ਤਾਜ਼ਾ ਸ਼ਹਿਦ ਤੁਹਾਡੇ ਲਈ ਲੈ ਕੇ ਆਇਆ ਕਿ ਤੁਸੀਂ ਖਾ ਕੇ ਪ੍ਰਸੰਨ ਹੋਵੋਗੇ। ਇਹ ਕੀੜੇ ਕਿੱਥੋਂ ਆ ਗਏ, ਇਹਦੇ ਬਾਰੇ ਮੈਨੂੰ ਪਤਾ ਨਹੀਂ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ, ਰਸਤੇ ਵਿੱਚ ਤੇਰੇ ਕੋਲੋਂ ਮੰਗਿਆ ਸੀ, ਤੂੰ ਦਿੱਤਾ ਨਹੀਂ, ਤੇ ਹੁਣ ਕੀੜੇ ਚੱਲ ਪਏ।
ਕਹਿੰਦੇ, ਮਹਾਰਾਜ ਤੁਸੀਂ ਕਦੋਂ ਮੰਗਿਆ ਸੀ? ਯਾਦ ਕਰ, ਰਸਤੇ ਵਿੱਚ ਮੰਗਿਆ ਸੀ, ਕਿਹਨੂੰ ਠੋਕਰ ਮਾਰ ਕੇ ਆਇਆ? ਕਹਿੰਦੇ, ਮਹਾਰਾਜ ਉਹ ਤੁਸੀਂ ਨਹੀਂ ਸੀ, ਉਹ ਤਾਂ ਕੋਈ ਸਾਦੇ ਜਿਹੇ ਮੈਲੇ ਜਿਹੇ ਕੱਪੜਿਆਂ ਦੇ ਵਿੱਚ ਆਮ ਜਿਹਾ ਕਮਲਾ ਜਿਹਾ ਝੱਲਾ ਜਿਹਾ ਬੰਦਾ ਸੀ। ਉਹ ਮੇਰੇ ਤੋਂ ਸ਼ਹਿਦ ਮੰਗਦਾ ਸੀ ਤੇ ਮੈਂ ਦਿੱਤਾ ਨਹੀਂ। ਮੈਂ ਕਿਹਾ ਮੈਂ ਆਪਣੇ ਗੁਰੂ ਤੋਂ ਭੋਗ ਲਵਾਉਣਾ। ਤਾਂ ਉਹ ਕਹਿੰਦੇ, ਉਹ ਮੈਂ ਹੀ ਸੀ, ਮੈਨੂੰ ਜਵਾਬ ਦਿੱਤਾ। ਜਾ ਹੁਣ ਪਹਿਲਾਂ ਉਹਦੇ ਕੋਲੋਂ ਭੋਗ ਲਵਾ ਤੇ ਫਿਰ ਪ੍ਰਵਾਨ ਹੋਵੇਗਾ, ਇਹ ਕੀੜੇ ਵੀ ਕਿਧਰੇ ਚਲੇ ਜਾਣਗੇ। ਮਾਫੀ ਮੰਗ ਕੇ ਗਲਤੀ ਸਵੀਕਾਰ ਕਰਕੇ ਭਾਈ ਕੱਟੂ ਕੋਲ ਆ ਗਿਆ। ਉਹ ਅਜੇ ਉੱਥੇ ਹੀ ਬੈਠੇ ਸਨ। ਆ ਕੇ ਕਹਿੰਦੇ, ਮੈਨੂੰ ਮਾਫ ਕਰ ਦਿਓ, ਤੁਹਾਨੂੰ ਸਮਝਣ ਦੇ ਵਿੱਚ ਮੈਂ ਗਲਤੀ ਕੀਤੀ, ਭੋਗ ਲਾਓ ਸ਼ਹਿਦ ਨੂੰ। ਤਾਂ ਭਾਈ ਕੱਟੂ ਜੀ ਕਹਿੰਦੇ, ਹੁਣ ਮੈਂ ਨਹੀਂ ਲਾਉਣਾ। ਬੜੇ ਮਿੰਨਤਾਂ ਤਰਲੇ ਕੀਤੇ ਕਿ ਭੁੱਲ ਹੋ ਗਈ, ਹੁਣ ਤੁਸੀਂ ਸ਼ਹਿਦ ਨੂੰ ਭੋਗ ਲਾ ਦੇਵੋ। ਤਾਂ ਫਿਰ ਭਾਈ ਕੱਟੂ ਜੀ ਮੰਨ ਗਏ। ਤਾਂ ਕਹਿੰਦੇ, ਲਿਆਓ ਭੋਗ ਲਾ ਦਿੰਨੇ ਆ। ਉਦੋਂ ਮੈਂ ਤੈਨੂੰ ਕਿਹਾ ਸੀ ਤੂੰ ਕੁਛ ਇਸ ਸ਼ਹਿਦ ਦੇ ਵੱਟੇ ਕੁਛ ਲੈਣਾ ਚਾਹੁੰਦਾ ਏ, ਮੰਗ ਲੈ, ਮੰਗ ਮੰਗ ਸਕਦਾ ਏ ਤੂੰ। ਤਾਂ ਤੂੰ ਮੈਨੂੰ ਕਿਹਾ ਸੀ ਤੂੰ ਮੈਨੂੰ ਕੀ ਦੇ ਸਕਦਾ ਹੈ? ਲੈ ਹੁਣ ਭੋਗ ਵੀ ਲਾਉਣੇ ਆ ਤੇ ਜੋ ਮੰਗਣਾ ਹੀ ਮੰਗ ਲੈ, ਉਹ ਦਵਾਂਗੇ। ਤਾਂ ਉਹ ਹੱਥ ਜੋੜ ਕੇ ਸਿੱਖ ਖੜ੍ਹ ਗਿਆ, ਕੁਝ ਨਹੀਂ ਚਾਹੀਦਾ, ਇੱਕ ਨਾਮ ਦੀ ਦਾਤ ਦੇ ਦਿਓ। ਭਾਈ ਕੱਟੂ ਜੀ ਨੇ ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ, ਭੋਗ ਲਾਇਆ ਤੇ ਉਹਨੂੰ ਸਿੱਧੇ ਰਾਹ ਪਾਇਆ। ਸੰਤ ਮਹਾਂਪੁਰਖ ਦੁਨੀਆ ਤੇ ਹੈਗੇ ਐ, ਪਰ ਇੱਥੇ ਝੂਠ ਦੇ ਬਾਣੇ ਪਾਈ, ਝੂਠਾਂ ਦੀ ਪੰਡ ਬਣੇ, ਸੋਫਿਆਂ ਤੇ ਫੁੱਲਾਂ ਦੀ ਸੇਜਾਂ ਤੇ ਬਹਿਣ ਵਾਲੇ ਝੂਠੇ ਸੰਤ ਮਹਾਂਪੁਰਖ ਸੱਚੀਆਂ ਰੂਹਾਂ ਸੱਚੇ ਸੰਤਾਂ ਨੂੰ ਵੀ ਖਰਾਬ ਕਰਦੇ ਪਏ ਆ। ਸਭ ਦੇ ਮਨਾਂ ਵਿੱਚ ਗਿਲੇ ਸ਼ਿਕਵੇ ਭਰਦੇ ਪਏ ਆ। ਜੋ ਰੱਬ ਨੂੰ ਮੰਨਦੇ ਐ ਉਹ ਸੰਤ ਤੇ ਉਹਨਾਂ ਸੰਤਾਂ ਦੇ ਬੋਲ ਕਦੇ ਬਿਰਥੇ ਨਹੀਂ ਜਾਂਦੇ। ਸਾਡੇ ਗੁਰੂਆਂ ਨੇ ਵੀ ਸਾਨੂੰ ਸਮਝਾਇਆ, ਸੰਤ ਮਹਾਂਪੁਰਖ ਦੀ ਨਾ ਤਾਂ ਨਿੰਦਾ ਕਰਨੀ ਹੈ, ਨਾ ਮਾੜੇ ਬੋਲ ਬੋਲਣੇ। ਸੱਚੇ ਮਹਾਂਪੁਰਖਾਂ ਨੂੰ ਫਤਿਹ ਜ਼ਰੂਰ ਬੁਲਾਓ, ਉਹਨਾਂ ਦੀ ਕਹੀ ਗੱਲ ਮੰਨੋ, ਝੂਠਿਆਂ ਕੋਲ ਜਾਣ ਤੋਂ ਗੁਰੇਜ਼ ਕਰੋ, ਸੱਚਿਆਂ ਦੀ ਪਛਾਣ ਕਰ ਉਹਨਾਂ ਦਾ ਸਤਿਕਾਰ ਕਰੋ।
ਸੋ ਸਾਧ ਸੰਗਤ, ਅੰਮ੍ਰਿਤ ਵੇਲੇ ਉੱਠੋ, ਨਾਮ ਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਹੋ, ਸਰਬੱਤ ਦਾ ਭਲਾ ਮੰਗੋ। ਇਹ saakhi ਸੁਣਾਉਂਦਿਆਂ ਕੋਈ ਸ਼ਬਦਾਂ ਦੀ ਊਚ ਨੀਚ ਹੋ ਗਈ ਹੋਵੇ ਤਾਂ ਭੁੱਲ ਚੁੱਕ ਮਾਫ ਕਰਨਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।